ਆਪਣਾ ਸਾਰਿਆਂ ਦਾ ਹਰਮਨ ਪਿਆਰਾ ਸਿੱਧੂ ਮੂਸੇਵਾਲਾ। ਇਹ ਸਿੱਧੂ ਮੂਸੇਵਾਲੇ ਦੀ ਫੋਟੋ ਛਾਪੀ ਆ ਬਾਈ ਨੇ, ਡਿਜ਼ਾਈਨ ਦੇਖੋ ਕਿੰਨਾ ਘੈਂਟ ਆ। ਜੇ ਤੁਸੀਂ ਨੇ ਵੀ ਆਪਦੇ ਮਤਲਬ ਵੀ ਗੇਟਾਂ ਤੇ ਛਪਾਉਣੀ ਆ, ਛਾਪ ਦੋਗੇ?
ਗੇਟਾਂ ਦੇ, ਹਾਂਜੀ,
ਜੇ ਮਤਲਬ ਕੋਈ ਆ ਗਿਆ ਵੀ ਮੇਰੇ ਮੁੰਡੇ ਦੀ ਫੋਟੋ ਛਾਪ ਭਾਈ।
ਜਿਹੜੇ ਮਰਜ਼ੀ ਉਹਦੀ, ਚਾਹੇ ਬਾਬੇ ਦੀ ਫੋਟੋ ਲਿਓ। ਹਾਂ। ਚਾਹੇ ਮਾਰੋ ਜੀ, ਜਿਵੇਂ ਜੀ ਕਰਦਾ ਦੱਬ ਕੇ ਮਾਰੋ ਜੀ, ਹੋਰ ਦੱਬ ਕੇ ਮਾਰੋ, ਕੋਈ ਚੱਕਰ ਨਹੀਂ।
ਜਿਹੜੀ ਆਪਾਂ ਆਮ ਦੇਖਾਂਗੇ ਉਹੀ ਖੜਕਣ ਜੇ ਲੱਗ ਜਾਂਦੀ ਆ।
ਖੜਕਣਗੇ, ਇਹ ਜੋੜ ਖੁੱਲ ਜਾਂਦੇ ਨੇ, ਫੈਵੀਕੋਲ ਨਹੀਂ ਹੁੰਦਾ, ਲੈਣ ਨਹੀਂ ਦੇਣ ਨਹੀਂ ਹੁੰਦਾ ਉਹਦੇ ਚ।
ਲੈ ਵੀ ਮਿੱਤਰੋ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 26 ਸਾਲ ਪੁਰਾਣਾ ਕੰਮ ਆ ਬਾਈ ਦਾ ਲੱਕੜ ਦਾ। ਆਪਾਂ ਕਹਿ ਸਕਦੇ ਹਾਂ ਵੀ ਪੁਰਾਣੇ ਖੁੰਡ ਹੀ ਨੇਗੇ। ਇਹ ਕਹਿੰਦੇ ਵੀ ਅਸੀਂ ਉਮਰ ਭਰ ਦੀ ਗਾਰੰਟੀ ਦਿੰਦੇ ਹਾਂ ਦਰਵਾਜ਼ਿਆਂ ਦੀ, ਇੰਨੇ ਤਕੜੇ ਦਰਵਾਜ਼ੇ ਨੇ। ਬਾਬੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ, ਠੀਕ ਹੋ? ਚੜ੍ਹਦੀ ਕਲਾ ਚੋਂ?
ਵਧੀਆ ਐਨ ਜੀ।
ਇੰਨੇ ਮਤਲਬ ਪੁਰਾਣੇ ਖੁੰਡ ਹੋ ਗਈ ਹੈ।
ਹਾਂਜੀ।
ਕਿੰਨਾ ਟਾਈਮ ਪੁਰਾਣਾ ਕੰਮ ਆ? 26 ਸਾਲ।
26 ਸਾਲ ਕੰਮ ਕਰ, 22 ਸਾਲ ਮੈਂ ਇਕੱਲੇ ਅਨਮੋਲ ਦੇ ਵਿੱਚ ਕੰਮ ਕਰ ਗਿਆ ਜੀ।
22 ਸਾਲ ਅਨਮੋਲ ਦੇ ਵਿੱਚ ਕੋਈ ਲਾਂਭਾ?
ਕੋਈ ਲਾਂਭਾ ਨਹੀਂ।
ਤੇ ਜਿਹੜੇ ਹੁਣ ਵੀਡੀਓ ਦੇਖਣਗੇ ਉਹਨਾਂ ਨੂੰ ਗੇਟ ਦਿਖਾਵਾਂਗੇ, ਉਹਨਾਂ ਦਾ ਤਾਂ ਨਹੀਂ ਕੋਈ ਲਾਂਭਾ ਆਉਂਦਾ?
ਨਾ ਜੀ।
ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਾਂਗਾ ਵੀ ਇੱਕ ਅੱਧੀ ਚੀਜ਼ ਮਤਲਬ ਵੀ ਤੁਹਾਨੂੰ ਮਹਿੰਗੀ ਤਾਂ ਮਿਲ ਸਕਦੀ ਆ, ਪਰ ਖਰਾਬ ਹੋਣ ਵਾਲੀ ਨਹੀਂ ਮਿਲਦੀ। ਬਾਬੂ ਜੀ, ਕਿੱਥੋਂ ਕਰੀਏ ਸ਼ੁਰੂ, ਉਹ ਦੱਸ ਦਿਓ ਜੀ।
ਜਿੱਥੋਂ ਤੁਹਾਡਾ ਚਿੱਤ ਕਰਦਾ ਉੱਥੋਂ ਕਰ ਲਓ ਜੀ, ਇੱਥੇ ਕਰ ਦਿੰਦੇ ਆ।
ਇੱਥੋਂ ਕਰ ਦਈਏ ਜੀ?
ਕਰ ਲਓ ਜੀ, ਕਰ ਲਓ।
ਮਿੱਤਰੋ, ਆਹ ਆ ਗਿਆ ਦਰਵਾਜ਼ਾ। ਲੈ ਦੱਸੋ ਜੀ, ਇਹਦਾ ਕੀ ਡਿਟੇਲ ਹੈਗੀ?
ਇਹਦਾ ਮੰਨ ਲਓ ਵੀ ਇਹ 165 ਕੁ ਰੁਪਏ ਫੁੱਟ ਦੇ ਰੇਟ ਦਾ। ਹਾਂ। ਇਹ ਦਰਵਾਜ਼ਾ ਜਿਹੜਾ। ਹਾਂ। ਇਹ ਮੰਨ ਲਓ ਵੀ ਇਹ 3 ਲੇਅਰ ਚ ਹੈ। ਹਾਂ। ਇਹ ਸਿੰਗਲ ਲੇਅਰ ਨਹੀਂ ਹੈਗਾ, 3 ਲੇਅਰ ਦਾ।
ਠੀਕ ਆ।
ਮੰਨ ਲਓ ਜਿਵੇਂ ਇਹ ਪੱਲੇ ਆ ਗਏ ਫਿਰ।
ਹਾਂ, ਵੀ ਮਤਲਬ ਇਹ ਉਮਰ ਭਰ ਹੀ ਨਹੀਂ ਖਰਾਬ ਹੁੰਦੇ ਬੰਦੇ ਦੀ।
ਉਦੋਂ ਵਧੀਆ ਕੁਆਲਿਟੀ ਆ ਗਈ ਉਦੋਂ। ਇਹ ਹੈਂਡਮੇਡ ਨੇ, ਉਹ ਮਸ਼ੀਨੀ ਆ।
ਠੀਕ ਆ।
ਇਹ ਹੈਂਡਮੇਡ ਹੈਗਾ। ਇਹ ਮੰਨ ਲਓ 220 ਰੁਪਏ ਫੁੱਟ ਦਾ ਜੀ।
220 ਰੁਪਏ ਫੁੱਟ ਹੈਗਾ ਤੇ ਰੇਟ ਵੀ ਨਾਲ ਨਾਲ ਦੱਸਦੇ ਨੇ। ਹਾਂਜੀ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਮਿੱਤਰੋ, ਇੱਧਰ ਝਾਕੋ, ਇਹਦੇ ਦੋਵੇਂ ਸਾਈਡਾਂ ਤੇ ਹੈਗਾ ਡਿਜ਼ਾਈਨ।
ਹਾਂਜੀ।
ਪੱਲੇ ਹੁੰਦੇ ਨੇ, ਪੱਲਿਆਂ ਦੇ ਇੱਕ ਸਾਈਡ ਤੇ ਡਿਜ਼ਾਈਨ ਹੁੰਦਾ, ਪਰ ਇਹਦੇ ਦੋਵੇਂ ਸਾਈਡਾਂ ਤੇ ਹੈਗਾ। ਲੌਂਗੋਵਾਲ ਦੇ ਵਿੱਚ ਖੜ੍ਹੇ ਆਂਗੇ, ਅਨਾਜ ਮੰਡੀ ਦੇ ਵਿੱਚ।
ਹਾਂਜੀ।
ਤੇ ਜੇ ਤੁਸੀਂ ਨੇ ਘੈਂਟ ਘੈਂਟ ਚੀਜ਼ਾਂ ਲੈਣੀਆਂ ਨੇ, ਇੱਥੇ ਹੀ ਮਿਲਣਗੀਆਂ, ਕਿਉਂਕਿ ਪੁਰਾਣੇ ਖੁੰਡ ਨੇਗੇ, ਵਿੱਚ ਰੈਡੀਮੇਡ ਜੇ ਤਿਆਰ ਕਰ ਲੈਂਦੇ ਨੇ ਬਾਬੂ ਜੀ। ਤੇ
ਨਹੀਂ, ਇਹੋ ਜਿਹਾ ਕੰਮ ਨਹੀਂ ਹੋਊਗਾ ਜੀ ਆਪਣਾ। ਹੁਣ ਲੈ ਲਓ, ਇਹ ਵੀ 220 ਰੁਪਏ ਜੀ, ਤੇ ਇਹਦੇ ਮਗਰ ਮੰਨ ਕੇ ਲਓ ਵੀ 180 ਰੁਪਏ ਦੇ ਰੇਟ ਦਾ।
ਠੀਕ ਹੈ, ਤੇ ਮਤਲਬ ਜੇ ਇਹੋ ਜਿਹਾ ਪੱਲਾ ਤਿਆਰ ਕਰਾਉਣਾ ਹੋਵੇ ਬੰਦੇ ਨੇ ਕਿਸੇ ਨੇ, ਕਿੰਨੇ ਦਿਨਾਂ 'ਚ ਤਿਆਰ ਕਰ ਦੋਗੇ ਤੁਸੀਂ?
ਇਹ ਮੰਨ ਲਓ ਜੀ ਲੱਗ ਜਾਣਗੇ 15 ਤੋਂ 20 ਦਿਨ ਵੀ।
15 ਤੋਂ 20 ਦਿਨ?
ਹਾਂਜੀ, ਹਾਂਜੀ।
ਮਤਲਬ ਜਿਹੋ ਜਿਹਾ ਜੇ ਤੁਹਾਨੂੰ ਕੋਈ ਫੋਟੋ ਤੇ ਆ ਕੇ ਡਿਜ਼ਾਈਨ ਦਿਖਾ ਦੇ, ਉਹ ਵੀ ਕਰ ਦੋਗੇ ਤਿਆਰ?
ਹਾਂਜੀ, ਹਾਂਜੀ।
ਆ ਜਾਓ ਮਿੱਤਰੋ, ਹੁਣ ਅੰਦਰ ਜਾ ਕੇ ਦਿਖਾਉਣਾ। ਆਹ ਬਾਈ ਕਰੀ ਜਾਂਦੇ ਨੇ ਕੰਮ, ਲੱਕੜ ਮਾੜੀ ਨਹੀਂ ਲਾਉਂਦੇ। ਕਿਹੜੀ ਲੱਕੜ ਲਾਉਣੇ ਜੀ ਤੁਸੀਂ?
ਇਹ ਮੋਰਿੰਡੀ ਦਾ ਜੀ। ਹਾਂ। ਇਹ ਕੈਲ ਦਾ ਜੀ।
ਕੈਲ ਦਾ।
ਹਾਂਜੀ।
ਤੇ ਇੱਕ ਦੋਸਤੋ ਹੋਰ ਖਾਸ ਗੱਲ ਹੈਗੀ, ਮੈਂ ਤੁਹਾਨੂੰ ਕਹੂੰਗਾ, ਆ ਜਾ ਬਈ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾਗਾ ਜਿਹੜੀ ਬਾਹਲੀ ਘੈਂਟ ਹੈਗੀ। ਜੇ ਤੁਸੀਂ ਨੇ ਵੀ ਆਪਦੇ ਦਰਵਾਜ਼ਿਆਂ ਤੇ ਕਰਾਉਣੀ ਹੈਗੀ, ਉਹ ਲੌਂਗੋਵਾਲ ਵਾਲੀ ਕਰਕੇ ਦਿੰਦੇ ਨੇ ਪੂਰੇ ਘੈਂਟ ਡਿਜ਼ਾਈਨ 'ਚ। ਤੇ ਆਹ ਆ ਗਿਆ ਮਿੱਤਰੋ ਆਪਣਾ ਸਾਰਿਆਂ ਦਾ ਹਰਮਨ ਪਿਆਰਾ ਸਿੱਧੂ ਮੂਸੇਵਾਲਾ। ਇਹ ਸਿੱਧੂ ਮੂਸੇਵਾਲੇ ਦੀ ਫੋਟੋ ਛਾਪੀ ਆ ਬਾਈ ਨੇ, ਡਿਜ਼ਾਈਨ ਦੇਖੋ ਕਿੰਨਾ ਘੈਂਟ ਆ। ਜੇ ਤੁਸੀਂ ਨੇ ਵੀ ਆਪਦੇ ਮਤਲਬ ਵੀ ਗੇਟਾਂ ਤੇ ਛਪਾਉਣੀ ਆ, ਛਾਪ ਦੋਗੇ?
ਗੇਟਾਂ ਦੇ, ਹਾਂਜੀ।
ਜੇ ਮਤਲਬ ਕੋਈ ਆ ਗਿਆ ਵੀ ਮੇਰੇ ਮੁੰਡੇ ਦੀ ਫੋਟੋ ਛਾਪ ਭਾਈ।
ਜਿਹੜੇ ਮਰਜ਼ੀ ਉਹਦੀ, ਚਾਹੇ ਬਾਬੇ ਦੀ ਫੋਟੋ ਲਿਓ, ਹਾਂ, ਚਾਹੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਲਿਓ, ਚਾਹੇ ਆਪਣੇ ਪਰਿਵਾਰ ਦੀ ਫੋਟੋ ਲਵਾ ਲਓ, ਉਹ ਵੀ ਲਾਵਾਂਗੇ।
ਜਿਹਦੀ ਮਰਜ਼ੀ ਲਿਓ।
ਹਾਂਜੀ, ਹਾਂਜੀ।
ਤੇ ਮਿੱਤਰੋ ਦੇਖੋ ਕਿੰਨੀਆਂ ਘੈਂਟ, ਇਹਦਾ ਕੋਈ ਜ਼ਿਆਦਾ ਖਰਚਾ ਤਾਂ ਨਹੀਂ ਆਉਂਦਾ ਜੀ?
ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਜੀ। ਹਾਂ। ਹਾਂਜੀ।
ਤੇ ਮਿੱਤਰੋ ਜ਼ਿਆਦਾ ਖਰਚਾ ਨਹੀਂ। ਤੇ ਆਹ ਮਸ਼ੀਨਾਂ ਇਹਨਾਂ ਦੀਆਂ ਆਪਦੀਆਂ ਨੇ, ਇੱਧਰ ਮਾਰ ਕੈਮਰਾ ਬਾਈ।
ਦੇਖ, ਇੱਥੇ ਆਪ ਤਿਆਰ ਹੁੰਦਾਗਾ। 26 ਸਾਲ ਪੁਰਾਣਾ ਕੰਮ ਆ ਯਾਰ, ਤਜਰਬਾ ਹੀ ਵੱਡਾ ਗਾ, ਕਿਉਂਕਿ ਇਹ ਗਲਤ ਕੰਮ ਕਰਕੇ ਰਾਜੀ ਨਹੀਂ ਹੈਗੇ।
ਇੱਥੇ ਜਿਹੜਾ ਹੁਣ ਕੰਮ ਮੈਨੂੰ ਸ਼ੌਪ ਆਪਦੀ ਉਰੇ ਕਰੀ ਨੂੰ ਮਤਲਬ ਕਿ 1 ਸਾਲ ਕੁਛ ਕੁ ਦਿਨ ਉਹ ਹੋਏ ਨੇ, ਮਤਲਬ 2 ਕੁ ਮਹੀਨੇ ਹੋਏ ਨੇ ਉੱਪਰ।
ਹਾਂ ਹਾਂ ਹਾਂ
ਤੇ ਬਾਕੀ ਪਹਿਲਾਂ ਮਤਲਬ ਕਿ ਕੋਠੀਆਂ ਦੇ ਵਿੱਚ ਕੰਮ ਕਰਦੇ ਸੀ ਆਪਾਂ।
ਕੋਠੀਆਂ 'ਚ ਕੰਮ ਕਰਦੇ।
ਜਿਵੇਂ ਹੁਣ ਲਾ ਲਓ ਵੀ ਇਹ ਵਿੰਡੋਆਂ ਵਗੈਰਾ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਊਈਂ ਚੱਕ ਕੇ ਉਹ ਬਣਾ ਕੇ ਦਿੱਤਾ। ਹਰ ਇੱਕ ਦੇ ਗੋਲਾ ਲਾ ਕੇ, ਟੇਪਰ ਲਾ ਕੇ, ਕਲਮ ਲਾ ਕੇ ਗੋਲਾ ਲੱਗਿਆ ਸ਼ੌਂਕ ਦਾ ਕੰਮ ਹੋਊਗਾ।
ਵੀ ਮਤਲਬ ਸ਼ੌਂਕ ਦਾ ਕੰਮ ਕਰਦੇ।
ਹਰ ਇੱਕ ਪੱਲੇ ਦੇ ਮਗਰ ਡਬਲ ਹੀ ਗੋਲਾ ਹੋਊਗਾ, ਜਿੱਥੇ ਮਤਲਬ ਕਿ ਗੋਲਾ ਹੋਊਗਾ।
ਗੋਲਾ ਡਬਲ ਹੋਊਗਾ।
ਡਬਲ ਹੋਊਗਾ, ਜਿਹੜੇ ਮਰਜ਼ੀ ਮਗਰ ਪੱਲੇ ਮਗਰ ਉਹ ਕਰਕੇ ਦੇਖ ਲਓ।
ਇਹ ਬਾਬੂ ਜੀ, ਇੱਕ ਹੋਰ ਪੁੱਛਾਂਗੇ ਵੀ ਜਿਹੜੀ ਆ ਹੈਗੀ, ਮਤਲਬ ਜੇ ਆਪਾਂ ਐਂ ਜੇ ਛੱਡ ਦਿੰਦੇ ਹਾਂ, ਖੜਕਦੀ ਤਾਂ ਨਹੀਂ?
ਡਬਲ ਸੱਲ ਹੋਊਗਾ ਜੀ।
ਮੈਂ ਖਿੱਚ ਕੇ ਮਾਰਾਂ, ਟੁੱਟਦੀ ਤਾਂ ਨਹੀਂ?
ਜਿਵੇਂ ਮਰਜ਼ੀ ਮਾਰੋ ਜੀ, ਮਾਰੋ ਜੀ, ਜਿਵੇਂ ਜੀ ਕਰਦਾ ਦੱਬ ਕੇ ਮਾਰੋ ਜੀ, ਹੋਰ ਦੱਬ ਕੇ ਮਾਰੋ, ਕੋਈ ਚੱਕਰ ਨਹੀਂ।
ਜਿਹੜੀ ਆਪਾਂ ਆਮ ਦੇਖਾਂਗੇ ਉਹੀ ਖੜਕਣ ਜੇ ਲੱਗ ਜਾਂਦੀ।
ਖੜਕਣ ਕੀ, ਇਹ ਜੋੜ ਖੁੱਲ ਜਾਂਦੇ ਨੇ, ਫੈਵੀਕੋਲ ਨਹੀਂ ਹੁੰਦਾ, ਲੈਣ ਨਹੀਂ ਦੇਣ ਨਹੀਂ ਹੁੰਦਾ, ਉਹਦੇ 'ਚ ਕੋਈ ਉਹ ਨਹੀਂ ਹੁੰਦਾ, ਫੈਵੀਕੋਲ ਨਹੀਂ ਲੱਗਿਆ ਹੁੰਦਾ। ਕੋਈ ਸੱਲ ਦੀ ਇਸ ਪ੍ਰੋਪਰ ਹੋਊਗਾ। ਜਦੋਂ ਹੁਣ ਇਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ।
ਪਾਣੀ ਵੀ ਨਹੀਂ ਲੰਘਦਾ।
ਲੋਕ ਆਰੀਆਂ ਬਾਬਾ ਦਿਖਾਈ ਜਾਂਦੇ।
ਮੈਂ ਤਾਂ ਮਿੱਤਰੋ ਤੁਹਾਨੂੰ ਇੱਕ ਸਲਾਹ ਹੀ ਦਊਂਗਾ, ਮਤਲਬ ਜੇ ਤੁਸੀਂ ਨੇ ਗੇਟ ਕੋਠੀ ਪਾਈ ਆ ਨਾ, ਇੱਥੋਂ ਤਿਆਰ ਕਰਾ ਲਓ, 2-4 ਰੁਪਏ ਮਹਿੰਗਾ ਤਾਂ ਪੈ ਸਕਦਾ, ਪਰ ਕੰਮ ਤਸੱਲੀ ਬਖਸ਼ ਆ ਯਾਰ, ਉਮਰ ਭਰ ਦੀਆਂ ਗਾਰੰਟੀਆਂ ਨੇਗੀਆਂ, ਕਿਹੜਾ ਹੋ ਜਾਊਗਾ ਖਰਾਬ।
ਕੋਈ ਡੇਕ ਡੂਕ ਵਾਲਾ ਨਹੀਂ ਲਾਉਂਦੇ ਹੈਗੇ ਅਸੀਂ। ਜਿਵੇਂ ਹੁਣ ਡੇਕ ਵਾਲੇ ਬੋਰਡ ਲਾਈ ਜਾਂਦੇ ਨੇ ਲੋਕੀ, ਅਸੀਂ ਉਹ ਕੰਮ ਨਹੀਂ ਕਰਦੇ ਹੈਗੇ।
ਜੇ ਮਿੱਤਰੋ ਤੁਸੀਂ ਨੇ ਕੋਠੀ ਪਾਉਣੀ ਆ ਨਾ, ਤੁਸੀਂ ਇੱਕ ਵਾਰੀ ਆਹ ਸਕਰੀਨ ਤੇ ਨੰਬਰ ਚੱਲੀ ਜਾਂਦਾ, ਲੌਂਗੋਵਾਲ ਵਿਖੇ ਇਹਨਾਂ ਦੀ ਦੁਕਾਨ ਹੈਗੀ, ਤੇ ਇੱਕ ਵਾਰੀ ਗੇੜਾ ਜ਼ਰੂਰ ਮਾਰ ਲਿਓ, ਕਿਉਂਕਿ ਤੁਹਾਨੂੰ ਚੀਜ਼ਾਂ ਹੋਰ ਵੀ। ਤੇ ਇੱਧਰ ਇੱਕ ਆਹ ਆ ਗਿਆ ਬਾਈ 3D, ਇਹ ਵੀ ਦੇਖਣ ਨੂੰ ਮਿਲਦਾ ਵੀ ਮਤਲਬ ਪੂਰੀ ਫੁੱਲ ਕੁਆਲਿਟੀ ਆ ਯਾਰ। ਆਹ ਸੀਗਾ 3D, ਇਹੋ ਜਿਹਾ ਪੱਲਾ ਵੀ ਤਿਆਰ ਕਰ ਸਕਦੇ। ਇਹਦਾ ਰੇਟ ਕੀ ਹੈ ਜੀ?
ਇਹਦਾ ਪਊਗਾ ਜੀ ਆਪਾਂ ਨੂੰ 370 ਰੁਪਏ।
370,000। ਸਾਰੀਆਂ ਮਸ਼ੀਨਾਂ ਮਸ਼ੂਨਾਂ ਬਾਬੂ ਹੋਰਾਂ ਦੀਆਂ ਆਪਦੀਆਂ ਨੇਗੀਆਂ। ਜੇ ਤੁਸੀਂ ਨੇ ਤਿਆਰ ਕਰਾਉਣੇ ਹੈਗੇ, ਸਕਰੀਨ ਤੇ ਨੰਬਰ ਆ, ਇੱਕ ਵਾਰੀ ਸੰਪਰਕ ਜ਼ਰੂਰ। ਤੇ ਇੱਕ ਗੱਲ ਹੋਰ ਹੈ ਜੀ ਬਾਬੂ ਜੀ।
ਹਾਂਜੀ ਹਾਂਜੀ।
ਮਤਲਬ ਡਿਲੀਵਰੀ ਕਰ ਦਿੰਦੇ ਹੋ ਜੀ ਤੁਸੀਂ?
ਡਿਲੀਵਰੀ ਜਿੱਥੇ ਮਰਜ਼ੀ ਜੀ। ਬਾਕੀ ਕਿਚਨ ਵਗੈਰਾ ਦਾ ਕੰਮ ਵੀ ਆਪਣਾ ਨਾਲ। ਹਾਂਜੀ, ਉਹ ਕਿਚਨ ਵੀ ਬਣਾਉਂਦੇ ਆ ਆਪਾਂ, ਕਿਚਨ ਤਿਆਰ ਹੋਈ ਜਾਂਦੀ ਉਧਰ।
ਮਤਲਬ ਯਾਰ ਲੱਕੜ ਦਾ ਜੇ ਤਾਂ A to Z ਕੰਮ ਹੀ ਕਰਦੇ ਨੇ, ਕਿਹੜਾ ਮਰਜ਼ੀ ਤੁਸੀਂ ਹੱਥ ਲਾ ਕੇ ਫੋਟੋ ਦਿਖਾ ਦਿਓ ਵੀ ਇਹੋ ਜਿਹਾ ਬਣਾ ਦਿਓ ਭਾਈ, ਉਹੋ ਜਿਹਾ ਬਣਾ ਦੇਣਗੇ। ਬਾਕੀ ਇਹਨਾਂ ਲਵੇ ਕੁਆਂਟੀਟੀ ਪੂਰੀ ਫੁੱਲ ਹੀ ਹੈਗੀ ਆ। ਦੇਖੋ ਗੇਟ ਕਿੰਨੇ ਪਏ।
ਬਾਕੀ ਆਪਾਂ ਖਾਨਦਾਨੀ ਮਿਸਤਰੀ ਆਂ, ਇਹ ਨਹੀਂ ਹੈਗਾ ਇਹ ਕੰਮ ਵੀ ਆਪਾਂ
ਉਹ ਆਪਾਂ ਗੱਲ ਦੱਸਤੀ ਜੀ ਪਹਿਲਾਂ ਵੀ 26 ਸਾਲ ਪੁਰਾਣਾ ਵੀ ਤਜਰਬਾ ਹੀ ਹੈਗਾ।
ਹਾਂਜੀ ਹਾਂਜੀ।
ਤੇ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਆਪਦੇ ਰਿਸ਼ਤੇਦਾਰਾਂ ਤੱਕ, ਭਰਾਵਾਂ ਤੱਕ, ਕਿਉਂਕਿ ਘਰ ਸਾਰਿਆਂ ਨੇ ਪਾਉਣਾ ਹੁੰਦਾਗਾ ਤੇ ਕਿਸੇ ਦੇ ਕੰਮ ਦੀ ਵੀਡੀਓ ਆ ਜਾਊਗੀ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਕੋਠੀਆਂ ਸਾਰਿਆਂ ਨੇ ਪਾਉਣੀਆਂ ਨੇ। ਐਦੂੰ ਵਧੀਆ ਦੁਕਾਨ ਤੁਹਾਨੂੰ ਕਿਤੇ ਨਹੀਂ ਮਿਲਣੀ।